ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋ ਹੋਵੋਗੇ। ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮੋ ਬੁਲਟ ਮੋਟਰਸਾਈਕਲ ਅਤੇ ਹੋਰ ਮੋਟਰਸਾਈਕਲਾਂ ਤੇ ਵੱਡੇ ਵੱਡੇ ਹਾਰਨ ਲੱਗੇ ਹੋਏ ਸਨ ਅਤੇ ਲਾਏ ਵੀ ਲੱਗੇ ਹੋਏ ਸਨ। ਪੁਲਿਸ ਦੇ ਵੱਲੋਂ ਉਹਨਾਂ ਮੋਟਰਸਾਈਕਲਾਂ ਤੋਂ ਵੱਡੇ ਵੱਡੇ ਹਾਰਨ ਲਹਾ ਕੇ ਅਤੇ ਲਾਏ ਵੀ ਲਹਾ ਕੇ ਸੜਕ ਦੇ ਵਿਚਾਲੇ ਢੇਰੀ ਕਰ ਲਏ ਅਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਸਾਰੇ ਹਾਰਨਾਂ ਨੂੰ ਲਾਈਨ ਬਣਾ ਕੇ ਉੱਪਰ ਦੀ ਰੋੜੀ ਕੁੱਟ ਚੜ੍ਹਾ ਦਿੱਤਾ ਗਿਆ। ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਪੁਲਿਸ ਦਾ ਆਹ ਕੰਮ ਦੇਖ ਕੇ ਜਿਹੜੇ ਆਸੇ-ਪਾਸੇ ਲੋਕ ਖੜ੍ਹੇ ਸਨ, ਸਾਰੇ ਹੈਰਾਨ ਰਹਿ ਗਏ ਨੇ। ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦੇਈਏ ਕਿ ਇਹ ਵੱਡੇ ਵੱਡੇ ਹਾਰਨਾਂ ਨੇ ਇੱਕ ਬੱਚੇ ਨੂੰ ਡਰਾ ਦਿੱਤਾ ਸੀ, ਜਿਸ ਕਾਰਨ ਪੁਲਿਸ ਨੂੰ ਇਹ ਕਦਮ ਚੁੱਕਣੇ ਪਏ। ਬਾਈ, ਪੁਲਿਸ ਦੇ ਵੱਲੋਂ ਇਹ ਕੰਮ ਸਹੀ ਕੀਤਾ ਜਾ ਗਿਆ ਗਿਆ ਕਿ ਗਲਤ ਕੀਤਾ ਗਿਆ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।